ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ ਪਿਆ ਉਮੀਦਵਾਰਾਂ ਦਾ ਸੋਕਾ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ।
ਚਰਨਜੀਤ ਜੀ, ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਮਾਂ ਬਹੁਤ ਥੋੜ੍ਹਾ ਰਹਿੰਦਾ ਜਾ ਰਿਹਾ ਹੈ। ਜੇ ਪਾਰਟੀ ਦੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਸਿਰਫ ਆਮ ਆਦਮੀ ਪਾਰਟੀ ਵੱਲੋਂ ਹੀ 13 ਵਿੱਚੋਂ 9 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਜਦੋਂ ਕਿ ਜੱਦੀ ਪਾਰਟੀਆਂ ਦੀ ਗੱਲ ਕਰੀਏ ਜਾਂ ਪੁਰਾਣੀ ਪਾਰਟੀਆਂ ਕਹੀਏ, ਚਾਹੇ ਕਾਂਗਰਸ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਜਪਾ ਹੋਵੇ, ਕਿਸੇ ਵੱਲੋਂ ਵੀ ਜਿਹੜਾ ਹੈਗਾ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਕਿ ਇਹ ਜਿਹੜੀ ਪਾਰਟੀਆਂ ਉਮੀਦਵਾਰਾਂ ਦਾ ਐਲਾਨ ਨਹੀਂ ਕਰ ਪਾ ਰਹੀਆਂ, ਇਸ ਵਿੱਚ ਕੀ ਕਾਰਨ ਹੋ ਸਕਦੇ ਨੇ? ਕੀ ਤੁਹਾਨੂੰ ਲੱਗਦਾ ਕਿ ਪਾਰਟੀਆਂ ਕੋਲ ਉਮੀਦਵਾਰ ਹੀ ਨਹੀਂ ਹੈ, ਜਾਂ ਤੁਹਾਨੂੰ ਐਂ ਲੱਗਦਾ ਵੀ ਕਿ ਹਲੇ ਚੋਣਾਂ ਨੂੰ ਸਮਾਂ ਕਾਫੀ ਹੈ, ਵੀ ਡੇਢ ਮਹੀਨੇ ਤੋਂ ਵੱਧ ਦਾ ਸਮਾਂ ਪਿਆ, ਪਾਰਟੀਆਂ ਨੂੰ ਇੰਝ ਲੱਗਦਾ ਵੀ ਕਿ ਪ੍ਰਚਾਰ ਬਹੁਤ ਲੰਬਾ ਹੋ ਜਾਏਗਾ, ਇਸ ਲਈ ਉਹ ਸਮਾਂ ਲੰਘਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਇਹਦੇ ਪਿੱਛੇ ਦੋ ਹੀ ਗੱਲਾਂ ਜਿਹੜੀਆਂ ਹੋ ਸਕਦੀਆਂ ਨੇ। ਇੱਕ ਤਾਂ ਇਹ ਹੋ ਸਕਦਾ ਕਿ ਸਿਆਸੀ ਪਾਰਟੀਆਂ ਨੂੰ ਇਹ ਲੱਗਦਾ ਹੋਵੇਗਾ ਕਿ ਚੋਣ ਪ੍ਰਚਾਰ ਲੰਬਾ ਹੋ ਜਾਏਗਾ, ਕਿਉਂਕਿ ਪੰਜਾਬ ਦੀ ਜਿਹੜੀ ਚੋਣ ਹੈ ਉਹ ਆਖਰੀ ਗੇੜ ਦੇ ਵਿੱਚ ਹੋਣੀ ਹੈ।
ਬਿਲਕੁਲ, 1 ਜੂਨ ਨੂੰ VOTING ਹੋਏਗੀ।
1 ਜੂਨ ਨੂੰ VOTING ਹੋਣੀ ਹੈ। ਇਸ ਕਰਕੇ ਸਿਆਸੀ ਪਾਰਟੀਆਂ ਜਾਂ ਉਹਨਾਂ ਦੇ ਜਿਹੜੇ ਨੇਤਾਗਣ ਹੈ ਉਹ ਇਹ ਸੋਚਦੇ ਹੋਣਗੇ ਕਿ ਇੰਨਾ ਲੰਬਾ ਪ੍ਰਚਾਰ ਖਿੱਚਿਆ ਜਾਏਗਾ ਤੇ ਉਹਨੂੰ ਇੱਕ ਮੇਨਟੇਨ ਕਰਨਾ ਔਖਾ ਹੋ ਜਾਏਗਾ। ਦੂਸਰੀ ਗੱਲ ਇਹ ਹੋ ਸਕਦੀ ਹੈ ਕਿ ਪਾਰਟੀਆਂ ਕੋਲ ਕੈਂਡੀਡੇਟਾਂ ਦੀ ਕੋਈ ਕਮੀ ਹੋ ਸਕਦੀ ਹੈ, ਉਮੀਦਵਾਰਾਂ ਦਾ ਟੋਟਾ ਹੋ ਸਕਦਾ ਹੈ।
ਜੀ।
ਦੇਖੋ, ਮੈਂ ਇੱਕ ਗੱਲ ਦਾ ਧਾਰਨੀ ਹੈ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਵੀ ਭਗਵੰਤ ਮਾਨ ਵੀ ਕਈ ਸਟੇਜਾਂ ਤੋਂ ਇਹ ਗੱਲ ਕਹਿੰਦੇ ਹੁੰਦੇ ਨੇ ਕਿ ਜਦੋਂ ਅਸੀਂ ਲੋਕਾਂ ਕੋਲੇ ਵੋਟਾਂ ਮੰਗਣ ਜਾ ਸਕਦੇ ਹਾਂ ਤਾਂ ਫਿਰ ਲੋਕਾਂ ਨੂੰ ਕੰਮ ਕਰਾਉਣ ਲਈ ਉਹਨਾਂ ਨੂੰ ਚੰਡੀਗੜ੍ਹ ਕਿਉਂ ਆਉਣਾ ਪਵੇ, ਸਾਨੂੰ ਉਹਨਾਂ ਕੋਲੇ ਜਾਣਾ ਚਾਹੀਦਾ ਹੈਗਾ।
ਜੀ,
ਜੇ ਅਸੀਂ ਸੱਚਮੁੱਚ ਇਸ ਧਾਰਨਾ ਦੇ ਮੁਰੀਦ ਹਾਂ ਸਾਰੀਆਂ ਪਾਰਟੀਆਂ ਕਿ ਅਸੀਂ ਲੋਕਾਂ ਦੇ ਸੇਵਕ ਹਾਂ, ਤਾਂ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਚੋਣ ਪ੍ਰਚਾਰ ਕਿੰਨਾ ਲੰਬਾ ਹੈਗਾ।
ਜੀ।
ਜਦੋਂ ਪੰਜਾਬ ਦੇ ਲੋਕ, ਤੁਸੀਂ ਜਦੋਂ ਪਾਰਟੀਆਂ ਜਿੱਤ ਜਾਂਦੀਆਂ ਨੇ, ਸਰਕਾਰਾਂ ਬਣ ਜਾਂਦੀਆਂ ਨੇ, ਤਾਂ ਫਿਰ 5 ਸਾਲ ਜਿਹੜੇ ਲੋਕ ਨੇ ਉਹ ਨੇਤਾਵਾਂ ਦੇ ਪਿੱਛੇ ਚੱਕਰ ਕੱਟਦੇ ਨੇ।
ਜੀ।
ਤੇ ਜੇ ਤੁਹਾਨੂੰ ਲੱਗਦਾ ਕਿ 30 ਦਿਨਾਂ ਦੀ ਥਾਂ 40 ਦਿਨ ਪ੍ਰਚਾਰ ਕਰਨਾ ਪੈ ਜਾਏਗਾ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਲੋੜਾ ਆ ਜਾਏਗਾ ਕੋਈ, ਹੈ ਨਾ।
ਬਿਲਕੁਲ,
ਤੇ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ, ਬਲਕਿ ਤੁਹਾਨੂੰ ਇੱਕ ਸਬੱਬ ਨਾਲ ਚਾਹੇ ਇੱਕ ਲੰਬਾ ਚੋਣ ਪ੍ਰਚਾਰ ਹੋ ਗਿਆ, ਆਖਰੀ ਆਖਰੀ ਗੇੜ 'ਚ ਆ ਗਏ ਹੋ, ਪਰ ਇੱਕ ਕੁਦਰਤ ਨੇ ਇੱਕ ਤੁਹਾਨੂੰ ਮੌਕਾ ਦੇ ਦਿੱਤਾ ਕਿ ਜਿਹੜੇ ਉਮੀਦਵਾਰ ਹੈ ਉਹ ਵੱਧ ਤੋਂ ਵੱਧ ਪਿੰਡਾਂ 'ਚ, ਕਿਉਂਕਿ ਪਾਰਲੀਮਾਨੀ ਹਲਕਾ ਹੈ, ਇਹਦੇ ਵਿੱਚ ਤਕਰੀਬਨ 9 ਹਲਕੇ ਜਿਹੜੇ ਵਿਧਾਨ ਸਭਾ ਦੇ ਪੈ ਜਾਂਦੇ ਨੇ, ਬਹੁਤ ਲੰਬਾ ਚੌੜਾ ਹੁੰਦਾ ਹੈ। ਸੋ ਉਮੀਦਵਾਰਾਂ ਨੂੰ ਇੱਕ ਚੰਗੀ ਗੱਲ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲੇਗਾ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਾ ਸਕਣਗੇ, ਲੋਕਾਂ ਦੇ ਵਿੱਚ ਰਹਿ ਸਕਣਗੇ।
ਜੀ,
ਸੋ ਇਹ ਗੱਲ ਮੈਨੂੰ ਨਹੀਂ ਠੀਕ ਲੱਗਦੀ ਕਿ ਅਸੀਂ ਕਹੀਏ ਕਿ ਲੰਬਾ ਪ੍ਰਚਾਰ ਹੈ, ਕੈਂਡੀਡੇਟ ਕਿਵੇਂ ਟਿਕਣਗੇ। ਤੇ ਲੋਕ ਵੀ ਤਾਂ 5 ਸਾਲ ਫਿਰ ਸਬਰ ਕਰਦੇ ਨੇ, ਤੁਹਾਡੇ ਪਿੱਛੇ ਚੱਕਰ ਕੱਟਦੇ ਨੇ।
ਬਿਲਕੁਲ।
ਦੂਸਰੀ ਗੱਲ ਰਹੀ ਉਮੀਦਵਾਰਾਂ ਦੀ, ਜਿਸ ਤਰ੍ਹਾਂ ਦੇ ਹਾਲਾਤ ਨੇ, ਪ੍ਰਸਥਿਤੀਆਂ ਨੇ, ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਨੇ, ਕਾਂਗਰਸ ਪਾਰਟੀ ਨੇ ਆਪਣਾ ਸਿੰਗਲ ਉਮੀਦਵਾਰ ਵੀ ਹਜੇ ਅਨਾਉਂਸ ਨਹੀਂ ਕੀਤਾ ਹੈਗਾ।
ਜੀ।
ਆਮ ਆਦਮੀ ਪਾਰਟੀ ਨੇ ਨੋ ਡਾਊਟ ਇਹਦੇ 'ਚ ਪਹਿਲ ਕੀਤੀ ਹੈਗੀ ਹੈ ਕਿ ਉਹਨਾਂ ਨੇ ਦੋ ਗੇੜਾਂ ਦੇ ਵਿੱਚ, ਪਹਿਲੇ ਗੇੜ 'ਚ ਉਹਨਾਂ ਨੇ 8 ਐਲਾਨੇ ਸੀਗੇ, ਜਿਹਦੇ ਵਿੱਚੋਂ ਇੱਕ ਉਮੀਦਵਾਰ ਉਹਨਾਂ ਦਾ ਸੁਸ਼ੀਲ ਰਿੰਕੂ ਹੈ ਜਿਹੜਾ ਉਹ ਪਾਲਾ ਬਦਲ ਕੇ ਭਾਜਪਾ ਦੇ ਵਿੱਚ ਚਲਾ ਗਿਆ ਸੀਗਾ। ਫਿਰ ਉਹਨਾਂ ਨੇ ਦੋ ਉਮੀਦਵਾਰ ਜਿਹੜੇ ਆਪਣੇ ਅਨਾਉਂਸ ਕੀਤੇ ਨੇ ਸੈਕੰਡ ਗੇੜ ਦੇ ਵਿੱਚ, ਜਿਹਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਮਲਵਿੰਦਰ ਕੰਗ ਹੈ ਜਿਹੜੇ ਅਨੰਦਪੁਰ ਸਾਹਿਬ ਤੋਂ ਅਨਾਉਂਸ ਕੀਤੇ ਨੇ।
ਜੀ।
9 ਕੈਂਡੀਡੇਟ ਇਹਨਾਂ ਨੇ ਅਨਾਉਂਸ ਕਰ ਦਿੱਤੇ ਨੇ। 9 ਦੇ ਵਿੱਚੋਂ ਦੇਖਿਆ ਜਾਵੇ ਤਾਂ ਜਿਹੜੇ 2 ਕੈਂਡੀਡੇਟ ਨੇ ਉਹ ਦਲ ਬਦਲ ਕੇ ਆਏ ਨੇ, ਇਹਨਾਂ ਦੇ ਟਕਸਾਲੀ ਕੈਂਡੀਡੇਟ ਨਹੀਂ ਉਹ ਪਾਰਟੀਆਂ ਦੇ।
ਜੀ।
ਇੱਕ ਕਾਂਗਰਸ ਚੋਂ ਰਾਜਕੁਮਾਰ ਚੱਬੇਵਾਲ ਆਏ ਨੇ, ਦੂਸਰਾ ਗੁਰਪ੍ਰੀਤ ਜੀਪੀ ਹੈ, ਉਹ ਵੀ ਕਾਂਗਰਸ ਦੇ ਪਹਿਲਾਂ ਸਾਬਕਾ ਪਹਿਲਾਂ ਵਿਧਾਇਕ ਹੁੰਦੇ ਸੀਗੇ।
ਜੀ ਬਿਲਕੁਲ।
ਠੀਕ ਹੈ। ਬਾਕੀ ਇਹਨਾਂ ਦੇ ਟਕਸਾਲੀ ਆਪਾਂ ਕਹਿ ਲਓ ਕਿ ਟਕਸਾਲੀ ਕੈਂਡੀਡੇਟ ਨੇ।
ਜੀ।
ਤੇ ਬਾਕੀ ਕਾਂਗਰਸ ਦੀ ਗੱਲ ਕਰੀਏ ਆਪਾਂ, ਜਾਂ ਕਾਂਗਰਸ ਤੋਂ ਪਹਿਲਾਂ ਭਾਜਪਾ ਨੇ ਅਨਾਉਂਸ ਕੀਤੇ ਆਪਣੇ 5 ਕੈਂਡੀਡੇਟ, ਉਹਨਾਂ ਦੇ ਵਿੱਚ ਵੀ ਉਹਨਾਂ ਨੇ 2 ਉਮੀਦਵਾਰ ਹੈ ਜਿਹੜੇ ਉਹ ਦਲ ਬਦਲੂ ਨੇ, ਜਿਨ੍ਹਾਂ 'ਚ ਇੱਕ ਪਟਿਆਲਾ ਤੋਂ ਕੈਂਡੀਡੇਟ ਹੈ ਪਰਨੀਤ ਕੌਰ, ਉਹ ਵੀ ਕਾਂਗਰਸ 'ਚੋਂ ਆਏ ਨੇ।
ਜੀ।
ਇਸ ਤਰ੍ਹਾਂ ਰਵਨੀਤ ਬਿੱਟੂ ਹੈ ਲੁਧਿਆਣੇ ਤੋਂ, ਉਹ ਵੀ ਕਾਂਗਰਸ ਪਾਰਟੀ 'ਚੋਂ ਆਏ ਹੈ। 3 ਉਮੀਦਵਾਰ ਹੈ ਜਿਹੜੇ ਉਹਨਾਂ ਨੇ ਜਿਸ ਤਰ੍ਹਾਂ ਇੱਕ ਹੰਸਰਾਜ ਹੰਸ ਨੂੰ ਅਨਾਉਂਸ ਕੀਤਾ ਹੈ, ਜਾਂ ਤਰਨਜੀਤ ਸੰਧੂ ਨੂੰ ਕੀਤਾ ਹੈਗਾ, ਜਾਂ ਦਿਨੇਸ਼ ਬੱਬੂ ਨੂੰ ਗੁਰਦਾਸਪੁਰ ਤੋਂ ਕੀਤਾ।
ਜੀ।
ਚਲੋ ਇਹਨਾਂ ਦੇ ਟਕਸਾਲੀ ਆਗੂ ਨੇ। ਤਰਨਜੀਤ ਸੰਧੂ ਜਿਹੜੇ ਉਹ ਆਫੀਸਰ ਸੀ, ਉਹ ਉੱਧਰੋਂ ਸੇਵਾ ਮੁਕਤੀ ਤੋਂ ਬਾਅਦ ਜਿਹੜੇ ਪਹਿਲੀ ਵਾਰ ਚੋਣ ਲੜ ਰਹੇ ਨੇ। ਹੰਸਰਾਜ ਹੈ ਜਿਹੜੇ ਉਹਨਾਂ ਦਾ ਹਲਕਾ ਜਿਹੜਾ ਇੱਕ ਤਰੀਕੇ ਨਾਲ ਰਿਹਾਇਸ਼ ਤਾਂ ਉਹਨਾਂ ਦੀ ਜਲੰਧਰ ਦੇ ਵਿੱਚ ਹੈ, ਪਰ ਉਹਨਾਂ ਨੂੰ ਉਤਾਰਿਆ ਜਿਹੜਾ ਹੈਗਾ ਫਰੀਦਕੋਟ ਤੋਂ ਗਿਆ ਹੈਗਾ। ਰਹੀ ਗੱਲ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੀ ਇੰਟਰਨਲ ਕਮੇਟੀ ਦੀ ਕੱਲ੍ਹ ਮੀਟਿੰਗਾਂ ਹੋਈਆਂ ਨੇ, ਉਸ ਤੋਂ ਪਹਿਲਾਂ ਸਕਰੀਨਿੰਗ ਕਮੇਟੀ ਦੀਆਂ ਮੀਟਿੰਗਾਂ 2 ਗੇੜ ਦੀਆਂ ਹੋ ਚੁੱਕੀਆਂ ਨੇ। ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਕਾਂਗਰਸ ਪਾਰਟੀ ਵਿਸਾਖੀ ਦੇ ਵੇਲੇ ਜਿਹੜੀ ਆਪਣੀ ਪਹਿਲੀ ਲਿਸਟ ਹੈ ਉਹ ਰਿਲੀਜ਼ ਕਰ ਦੇਗੀ ਕਿ 7 ਜਾਂ 8 ਉਮੀਦਵਾਰਾਂ ਦੇ ਨਾਂ ਹੋਣਗੇ।
ਜੀ।
ਪਰ ਉਦੋਂ ਪਹਿਲਾਂ ਸਕਰੀਨਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਦਿੱਲੀ ਦੇ ਵਿੱਚ ਹੋਣੀ ਹੈਗੀ ਹੈ। ਪਰ ਹਲਕਾ ਵਾਈਜ਼ ਇਹਨਾਂ ਨੇ 3-3 ਨਾਮ ਹੈ ਜਿਹੜੇ ਉਹ ਫਾਈਨਲ ਕਰਕੇ ਕਮੇਟੀ ਕੋਲ ਹੈ ਜਿਹੜੇ ਭੇਜੇ ਵੇ ਨੇ, ਡਿਸਕਸ਼ਨ ਵੀ ਹੋ ਗਈ ਹੈ। ਤਾਂ ਬਾਕੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਆਪਣੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਲੱਗਿਆ ਹੋਇਆ ਹੈ। ਕਈ ਦਿਨਾਂ ਤੋਂ। ਕੱਲ੍ਹ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਉਹਨਾਂ ਦੀ ਸਿਹਤ ਵੀ ਖਰਾਬ ਹੋ ਗਈ ਸੀ।
ਜੀ।
ਅੱਜ ਕੱਲ੍ਹ ਮਜੀਠੀਆ ਨੇ ਉਹੀ ਸਟੇਜ ਜਿਹੜੀ ਸੰਭਾਲੀ ਸੀ, ਅੱਜ ਫੇਰ ਉਹ ਯਾਤਰਾ ਜਿਹੜੀ ਕਰ ਰਹੇ ਨੇ। ਉਹਨਾਂ ਦੇ ਉਮੀਦਵਾਰਾਂ ਬਾਰੇ ਹਜੇ ਸਾਡੇ ਤੱਕ ਕੋਲ ਕੋਈ ਨਹੀਂ ਆਈ, ਪਰ ਕਈ ਹਲਕਿਆਂ ਦੇ ਵਿੱਚ ਜਿਹੜੇ ਉਮੀਦਵਾਰ ਅਨਾਉਂਸ ਵੀ ਨਹੀਂ ਕੀਤੇ, ਜਿਵੇਂ ਹਰਸਿਮਰਤ ਕੌਰ ਬਾਦਲ ਹੈ, ਹਜੇ ਅਨਾਉਂਸਮੈਂਟ ਨਹੀਂ ਹੋਈ ਪਰ ਉਹ ਆਪਣੀ ਤਿਆਰੀ 'ਚ ਜੁਟੇ ਹੋਏ ਨੇ।
ਜੀ।
ਇਸ ਤਰ੍ਹਾਂ ਕਾਂਗਰਸ ਵੱਲੋਂ ਚਰਨਜੀਤ ਚੰਨੀ ਹੈ ਜਿਹੜੀ ਉਹਨਾਂ ਦੀ ਟਿਕਟ ਅਨਾਉਂਸ ਨਹੀਂ ਹੋਈ, ਪਰ ਉਹ ਜਲੰਧਰ ਦੇ ਵਿੱਚ ਉਹਨਾਂ ਨੇ ਕੋਠੀ ਵੀ ਕਿਰਾਏ ਤੇ ਜਿਹੜੀ ਦੇਖਣੀ ਸ਼ੁਰੂ ਕਰ ਦਿੱਤੀ ਹੈਗੀ ਹੈ। ਇਸ ਤਰ੍ਹਾਂ ਹੋਰ ਕੈਂਡੀਡੇਟ ਹੈ ਜਿਹੜੇ ਉਹ ਵੀ, ਜਿਵੇਂ ਅਮਰਤਾ ਵੜਿੰਗ ਹੈ ਬਠਿੰਡਾ ਤੋਂ,
ਜੀ।
ਗਾਂਧੀ ਵੀ ਹੈ।
ਡਾਕਟਰ ਗਾਂਧੀ ਵੀ ਹੈਗੀ ਹੈ। ਮਤਲਬ ਅਨਾਉਂਸ ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਜਿਹੜੀ ਟਿਕਟ ਯਕੀਨੀ ਹੈ, ਉਹਨਾਂ ਨੇ ਆਪਣਾ ਚੋਣ ਪ੍ਰਚਾਰ ਹੈ ਇੱਕ ਤਰੀਕੇ ਨਾਲ ਉਹ ਪਹਿਲਾਂ ਹੀ ਜਿਹੜਾ ਗੈਰ ਰਸਮੀ ਤੌਰ ਤੇ ਵਿੱਢ ਰੱਖਿਆ ਹੈਗਾ।
ਜੀ
ਸੋ ਕਾਰਨ ਆਤਿਸ਼ ਨਹੀਂ ਨਾਰਮਲੀ ਹੁੰਦਾ ਕਿ ਕਾਂਗਰਸ ਦਾ ਤਾਂ ਚਲੋ ਇੱਕ ਕਲਚਰ ਹੈ, ਪਹਿਲਾਂ ਵੀ ਅਸੀਂ ਦੇਖਦੇ ਰਹੇ ਹਾਂ ਕਿ ਐਂਡ ਤੇ ਜਾ ਕੇ ਜਦੋਂ ਨੋਮੀਨੇਸ਼ਨਾਂ ਦਾ ਲਾਸਟ ਡੇ ਹੋ ਜਾਂਦਾ ਸੀ, ਕਈ ਕੈਂਡੀਡੇਟ ਉਦੋਂ ਵੀ ਅਨਾਉਂਸ ਕੀਤੇ ਜਾਂਦੇ ਸੀ, ਫਾਈਨਲੀ ਕਰ ਨਹੀਂ ਪਾਉਂਦੇ ਸੀਗੇ।
ਜੀ
ਅਕਾਲੀ ਦਲ ਪਹਿਲਾਂ ਅਨਾਉਂਸ ਕਰ ਦਿੰਦਾ ਸੀ। 2022 ਦਾ ਦੇਖੀਏ ਤਾਂ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣੇ ਕੈਂਡੀਡੇਟ ਹੈ ਜਿਹੜੇ ਉਹ ਐਲਾਨ ਦਿੱਤੇ ਸੀਗੇ।
ਜੀ
ਹੁਣ ਕਾਰਨ ਕੀ ਹੈ? ਜਿਹੜਾ ਇੱਕ ਕਾਰਨ ਤਾਂ ਇਹ ਵੀ ਲੱਗਦਾ ਹੈਗਾ ਕਿ ਸੱਚਮੁੱਚ ਕੈਂਡੀਡੇਟਾਂ ਦਾ ਸੋਕਾ ਹੈ, ਉਹਦੇ ਕਈ ਕਾਰਨ ਹੋ ਸਕਦੇ ਆ, ਕਿਉਂਕਿ ਆਪਾਂ ਦੇਖਦੇ ਰਹੇ ਹਾਂ ਕਿ ਪਿਛਲੇ ਟਾਈਮ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜਾ ਪਰਿਵਾਰਵਾਦ ਹੈ ਉਹ ਭਾਰੂ ਰਿਹਾ। ਹਰ ਹਲਕੇ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜਾ ਰੂਲਿੰਗ ਪਾਰਟੀ ਦਾ ਉਹਨੂੰ ਲੱਗਦਾ ਕਿ ਮੇਰੇ ਤੋਂ ਬਾਅਦ ਮੇਰੇ ਲੜਕੇ ਨੂੰ, ਮੇਰੇ ਭਤੀਜੇ ਨੂੰ, ਮੇਰੇ ਭਾਂਜੇ ਨੂੰ ਟਿਕਟ ਮਿਲੇ।
ਜੀ
ਜਿਹੜੀ ਸੈਕਿੰਡ ਲਾਈਨ ਦੀ ਲੀਡਰਸ਼ਿਪ ਹੁੰਦੀ ਹੈ ਉਹ ਪੰਜਾਬ ਦੇ ਵਿੱਚ ਪੈਦਾ ਨਹੀਂ ਹੋ ਸਕੀ। ਇੱਕ ਪੰਜਾਬ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ।
ਜੀ ਬਿਲਕੁਲ।
ਹੁਣ ਦੇਖੋ ਪਾਰਟੀਆਂ ਨੂੰ ਇੰਨਾ ਤਰੱਦਦ ਕਰਨਾ ਪਵੇ। ਕੋਈ ਵੇਲਾ ਸੀ ਕਿ ਜਦੋਂ ਤੁਸੀਂ ਇੱਕ ਹਲਕੇ ਤੋਂ 5-5 7-7 ਕੈਂਡੀਡੇਟ ਹੁੰਦੇ ਸੀਗੇ, ਇੱਕ ਹਲਕੇ ਤੋਂ ਕਈ ਕਈ ਦਾਅਵੇਦਾਰ ਹੁੰਦੇ ਸੀ, ਉਹਨਾਂ ਦੇ ਵਿੱਚ ਤੁਹਾਨੂੰ ਚੂਜ਼ ਕਰਨਾ ਔਖਾ ਹੋ ਜਾਂਦਾ ਸੀ।
ਜੀ
ਅੱਜ ਇਹ ਹਾਲ ਹੈ ਕਿ ਸਾਡੇ ਕੋਲ ਕੈਂਡੀਡੇਟ ਹੀ ਨਹੀਂ ਸਾਨੂੰ ਲੱਭ ਰਹੇ।
ਜੀ।
ਇਹ 'ਚ ਸਾਰੀਆਂ ਪਾਰਟੀਆਂ ਦਾ ਇੱਕੋ ਜਿਹਾ ਹੈ, ਸਾਰਿਆਂ ਦੀ ਟੇਕ ਹੈ ਉਹ ਦਲ ਬਦਲੂਆਂ ਤੇ ਲਾਈ ਹੋਈ ਹੈ। ਭਾਜਪਾ ਨੇ ਵੀ ਆਪਣੇ ਕੈਂਡੀਡੇਟ ਨਹੀਂ ਇੱਦਾਂ ਦੇ ਅਨਾਉਂਸ ਕੀਤੇ। ਇਸ ਕਰਕੇ
ਇਸ ਦਾ ਇੱਕ ਵੱਡਾ ਕਾਰਨ ਇਹ ਵੀ ਹੋ ਸਕਦਾ ਕਿ ਚੋਣਾਂ ਮਹਿੰਗੀਆਂ ਵੀ ਬਹੁਤ ਹੋ ਗਈਆਂ ਨੇ।
ਚੋਣਾਂ ਬਿਲਕੁਲ ਮਹਿੰਗੀਆਂ ਹੋ ਗਈਆਂ, ਉਹ ਤਾਂ ਪਤਾ ਹੈ। ਦੇਖੋ ਜਿਹੜਾ ਬੰਦਾ ਚੋਣਾਂ ਚਾਹੁੰਦਾ ਉਹਨੂੰ ਪਤਾ ਹੈ, ਜੇ ਉਹਨੂੰ ਲੱਗਦਾ ਕਿ ਮੇਰਾ ਵਿੱਤ ਸਮਰੱਥਾ ਹੈ ਤਾਂ ਚੋਣ ਚ ਆਵੇ ਉਹ।
ਜੀ
ਨਹੀਂ ਕਿਸੇ ਨੇ ਕੋਈ ਉਹਨੂੰ ਗਲ ਸਾਫਾ ਤਾਂ ਪਾਇਆ ਨਹੀਂ ਹੈਗਾ ਵੀ ਤੁਸੀਂ ਚੋਣ ਜ਼ਰੂਰ ਲੜੋ ਜੀ, ਜਾਂ ਉਹਨਾਂ ਤੇ ਕੋਈ ਪ੍ਰੈਸ਼ਰ ਹੋਵੇ ਕਿਸੇ ਕਿਸਮ ਦਾ।
ਬਿਲਕੁਲ।
ਜੇ ਉਹਨਾਂ ਦੀ ਆਪਣੀ ਜੇਬ ਇਜਾਜ਼ਤ ਦਿੰਦੀ ਤਾਂ ਲੜਨੀ ਚਾਹੀਦੀ। ਨੋ ਡਾਊਟ ਚੋਣਾਂ ਮਹਿੰਗੀਆਂ ਨੇ, ਖਰਚੇ ਦਾ ਘਰ ਹੈ ਇੱਕ।
ਜੀ
ਇਸ ਕਰਕੇ ਜਿਹੜੀ ਆਪਾਂ ਗੱਲ ਕਰ ਰਹੇ ਦਲ ਬਦਲੂ, ਉਹ ਤਾਂ ਹੀ ਅਸੀਂ ਦੂਸਰੀਆਂ ਪਾਰਟੀਆਂ ਤੇ ਟੇਕ ਲਾਉਂਦੇ ਹਾਂ ਕਿ ਉਹਨਾਂ ਦਾ ਲੀਡਰ ਸਾਡੇ 'ਚ ਆਏਗਾ, ਫਿਰ ਅਸੀਂ ਉਹਨੂੰ ਟਿਕਟ ਦੇਵਾਂਗੇ।
ਜੀ।
ਹੁਣ ਅਸੀਂ ਦੇਖਦੇ ਹਾਂ ਕਿ ਜਿੱਤਣ ਦੀ ਸਮਰੱਥਾ, ਸਾਰੀਆਂ ਪਾਰਟੀਆਂ ਨੂੰ ਪੁੱਛੋ ਕਿ ਕਿਹੜਾ ਕੈਂਡੀਡੇਟ ਚਾਹੀਦਾ, ਜਿੱਤਣ ਦੀ ਸਮਰੱਥਾ। ਜੇ ਅਸੀਂ ਕਹਿੰਦੇ ਕਿ ਅਸੀਂ ਲੋਕਾਂ ਦੇ ਸੇਵਕ ਹਾਂ, ਜਨਤਾ ਦੀ ਸੇਵਾ ਲਈ ਅਸੀਂ ਚੋਣਾਂ 'ਚ ਆਏ ਹਾਂ, ਸਿਆਸਤ ਨੂੰ ਅਸੀਂ ਇੱਕ ਮਿਸ਼ਨ ਬਣਾ ਕੇ ਲਿਆ ਹੈਗਾ, ਤਾਂ ਫਿਰ ਅਸੀਂ ਜਿੱਤਣ ਦੀ ਸਮਰੱਥਾ ਕਿਉਂ ਦੇਖੀਏ?
ਜੀ
ਅਸੀਂ ਦੇਖੀਏ ਕਿ ਲੋਕਾਂ ਦੀ ਕਿਹੜਾ ਕੈਂਡੀਡੇਟ ਜਿਹਦੇ 'ਚ ਇੰਨੀ ਕਾਬਲੀਅਤ ਹੈ ਕਿ ਉਹ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਵੇ ਔਰ ਉਹਦੇ ਵਿੱਚ ਲੋਕਾਂ ਦੀ ਸੇਵਾ ਕਰਨ ਦੀ ਸਮਰੱਥਾ ਹੋਵੇ, ਉਹਦੇ 'ਚ ਇੱਕ ਭਾਵਨਾ ਹੋਵੇ।
ਜੀ
ਪਰ ਹੁੰਦਾ ਉਲਟ ਹੈ ਕਿ ਜਿਹੜਾ ਸੀਟ ਕੱਢ ਸਕਦਾ ਹੈ। ਸੀਟ ਕੱਢਣ ਦਾ ਮਤਲਬ ਕੀ ਹੈ? ਮੁੜ ਕੇ ਫਿਰ ਸਾਨੂੰ ਉੱਥੇ ਆਉਂਦਾ ਨਹੀਂ। ਅਸੀਂ ਦੂਸਰੇ ਹਲਕਿਆਂ 'ਚ ਉਮੀਦਵਾਰ ਹੁਣ ਹੰਸਰਾਜ ਹੰਸ ਨੂੰ ਫਰੀਦਕੋਟ ਜਾ ਕੇ ਉਤਾਰ ਦਿੱਤਾ।
ਬਿਲਕੁਲ।
ਇਹਦਾ ਮਤਲਬ ਕਿ ਤੁਹਾਡੇ ਕੋਲ ਫਰੀਦਕੋਟ ਕੈਂਡੀਡੇਟ ਨਹੀਂ ਕੋਈ, ਤੁਸੀਂ ਉੱਥੇ ਆਪਣਾ ਕੈਂਡੀਡੇਟ ਇੱਕ ਪੈਦਾ ਹੀ ਨਹੀਂ ਕਰ ਸਕੇ।
ਜੀ ਬਿਲਕੁਲ।
1996 ਤੋਂ ਭਾਜਪਾ ਜਿਹੜੀ ਅਲਾਇੰਸ ਦੇ ਵਿੱਚ ਹੈਗੀ ਹੈ ਪਾਰਟੀ ਅਕਾਲੀ ਦਲ ਨਾਲ, ਆਪਣੇ ਉਮੀਦਵਾਰ ਕੋਈ ਪੈਦਾ ਨਹੀਂ ਕਰ ਸਕੀ। ਤੁਹਾਡੇ ਕੋਲੇ 13 ਸੀਟਾਂ ਲਈ 13 ਉਮੀਦਵਾਰ ਵੀ ਹੈ ਨਹੀਂ।
ਇਹ ਸਾਡੀ ਇਹਨੂੰ ਨਲਾਇਕੀ ਕਹਿ ਲਓ ਜਾਂ ਇਹਨੇ ਸੋਚੀ ਸਮਝੀ ਇੱਕ ਤਰੀਕੇ ਨਾਲ ਕਹਿ ਲਈਏ ਜਾਂ ਆਪਣਿਆਂ ਨੂੰ ਹੁਲਾਰਾ ਦੇਣ ਵਾਲੀ ਗੱਲ ਕਹਿ ਸਕਦੇ ਹਾਂ।
ਜੀ
ਸਾਰੀਆਂ ਪਾਰਟੀਆਂ, ਦੂਸਰੀਆਂ ਪਾਰਟੀਆਂ ਨੇ ਵੀ ਇੱਦਾਂ ਕੀਤਾ, ਕਿਸੇ ਨੂੰ ਕਿਤੋਂ ਉਤਾਰਤਾ, ਕਿਸੇ ਨੂੰ ਕਿਤੋਂ ਉਤਾਰਤਾ। ਸੋ ਇਹ ਇੱਕ ਬਹੁਤ ਵੱਡਾ ਖਲਾਅ ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਪੈਦਾ ਹੋਇਆ, ਜਿਹਦੀ ਪੂਰਤੀ ਲਈ ਜ਼ਰੂਰੀ ਹੈ। ਜਿਵੇਂ ਹੁਣ ਆਮ ਆਦਮੀ ਪਾਰਟੀ ਨਵੀਂ ਸੀ, ਚਲੋ ਇਹਨੂੰ ਥੋੜ੍ਹੀ ਇੱਕ ਗ੍ਰੇਸ ਦਿੱਤੀ ਜਾ ਸਕਦੀ ਹੈਗੀ ਹੈ ਕਿਉਂਕਿ ਨਵੀਂ ਪਾਰਟੀ ਹੈ, ਪਰ ਇਹਨਾਂ ਦੇ ਵੀ 92 ਜਿੱਤ ਕੇ ਆਏ ਨੇ, 92 ਚੋਂ ਕੁਝ ਤਾਂ ਫਰੈਸ਼ ਹੈਗੇ ਨੇ, 50 ਤੋਂ ਉੱਪਰ ਤਾਂ ਬਿਲਕੁਲ ਜਿਹੜੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨਹੀਂ ਸੀ।
ਜੀ ਜੀ
ਤਾਂ ਇੱਕ ਪੋਲੀਟਿਕਸ ਦੇ ਵਿੱਚ ਇੱਕ ਨੇਤਾਵਾਂ ਦਾ ਪੂਰਤਾ ਮਿਲਿਆ ਕਿ ਨਾ, ਹੁਣ ਅੱਗੇ ਕਿੰਨਾ ਕੁ ਐਕਸਲ ਕਰਦੇ ਨੇ ਉਹ ਵੱਖਰੀ ਗੱਲ ਹੈ ਕਿ।
ਜੀ
ਸੋ ਇਹ ਪਾਰਟੀਆਂ ਦਾ ਮੈਂ ਇਹ ਕਹਿੰਦਾ ਕਿ ਦੋਨੇ ਗੱਲਾਂ ਹੀ ਹੈਗੀਆਂ ਨੇ, ਇੱਕ ਤਾਂ ਹੈਗਾ ਕਿ ਲੰਬਾ ਚੋਣ ਪ੍ਰਚਾਰ ਤੋਂ ਟਾਲਾ ਵੱਟਦੇ ਨੇ, ਦੂਸਰਾ ਪਾਰਟੀਆਂ ਕੋਲੇ ਲੀਡਰ ਵੀ ਹੈ ਨਹੀਂ, ਚਾਹੇ ਉਹ ਭਾਜਪਾ ਦੀ ਗੱਲ ਕਰ ਲਈਏ, ਚਾਹੇ ਆਪਾਂ ਦੂਸਰੀ ਕਾਂਗਰਸ ਦੀ ਗੱਲ ਕਰ ਲਈਏ। ਅੱਜ ਤੁਸੀਂ ਇੱਕ ਗੱਲ ਦੇਖੋ ਆਤਿਸ਼ ਕਿ 5 ਮੰਤਰੀ ਚੋਣ ਲੜ ਰਹੇ ਆ ਆਪ ਵੱਲੋਂ, ਇਹਦਾ ਮਤਲਬ ਕਿ ਉਹ ਸੀਟਾਂ 'ਤੇ ਬਾਈ ਇਲੈਕਸ਼ਨ ਝੱਲਣ ਨੂੰ ਤਿਆਰ ਹੈਗੇ ਆ।
ਜੀ ਬਿਲਕੁਲ।
ਹੁਣ ਕਾਂਗਰਸ ਪਾਰਟੀ ਵੀ ਕਈ ਆਪਣੇ ਵਿਧਾਇਕਾਂ ਨੂੰ ਚੋਣ ਲੜਾਉਣ ਦੇ ਰੌਂ ਦੇ ਵਿੱਚ ਹੈ। ਕਿਉਂ ਰੌਂ ਦੇ ਵਿੱਚ ਹੈਗੇ? ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਕੋਲ ਜੇ ਲੀਡਰ ਹੋਣ ਤਾਂ ਫਿਰ ਉਹਨਾਂ ਨੂੰ ਪਹਿਲਾਂ ਜਿਹਨੂੰ ਸੀਟ ਦਿੱਤੀ ਉਹਨੂੰ ਕਿਉਂ ਛਡਾਉਣ ਦੀ ਲੋੜ ਹੈਗੀ ਹੈ।
ਜੀ
ਸੋ ਇਹ ਸੱਚਮੁੱਚ ਇੱਕ ਖਲਾਅ ਬਣਿਆ ਹੋਇਆ ਤੇ ਪਾਰਟੀਆਂ ਕੋਲੇ ਕੈਂਡੀਡੇਟਸ ਦਾ ਟੋਟਾ ਹੈ।
ਜੀ। ਚਰਨਜੀਤ ਜੀ, ਇਹਦੇ ਨਾਲ ਹੀ ਜੇ ਗੱਲ ਸੰਜੇ ਸਿੰਘ ਤੇ ਭਗਵੰਤ ਮਾਨ ਦੀ ਕਰੀਏ ਤਾਂ ਅੱਜ ਆਮ ਆਦਮੀ ਪਾਰਟੀ ਦੇ ਦੋਵੇਂ ਸੀਨੀਅਰ ਆਗੂ ਨੇ ਤੇ ਦੋਵਾਂ ਨੇ ਅੱਜ ਤਿਹਾੜ ਜੇਲ੍ਹ ਦੇ ਵਿੱਚ ਕੇਜਰੀਵਾਲ ਨਾਲ ਮੁਲਾਕਾਤ ਕਰਨ ਲਈ ਜਾਣਾ ਸੀਗਾ, ਪਰ ਤਿਹਾੜ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਮੁਲਾਕਾਤ ਨਹੀਂ ਕਰਨ ਦਿੱਤੀ ਗਈ, ਰੱਦ ਕਰ ਦਿੱਤੀ ਗਈ ਹੈ ਮੁਲਾਕਾਤ। ਅਸੀਂ ਜਾਣਨਾ ਚਾਹਾਂਗੇ ਇਸ ਦੇ ਪਿੱਛੇ ਕੀ ਕਾਰਨ ਨੇ ਵੀ ਕਿ ਆਖਿਰਕਾਰ ਇਹ ਮੁਲਾਕਾਤ ਕਿਉਂ ਨਹੀਂ ਹੋ ਸਕੀ?
ਦੇਖੋ, ਕਾਰਨ ਤਾਂ ਬਿਲਕੁਲ ਹੈ, ਮੋਟੇ ਤੌਰ ਤੇ ਸਮਝ ਪੈਂਦੀ ਹੈ ਕਿ ਹਰ ਪਾਸੇ ਇੱਕ ਸਿਆਸਤ ਹੈ ਜਿਹੜੀ ਉਹੀ ਰੋਟੇਟ ਕਰਦੀ ਹੁੰਦੀ ਹੈਗੀ ਹੈ।
ਜੀ
ਅੱਜ ਸੰਜੇ ਸਿੰਘ ਨੇ ਕੱਲ੍ਹ ਪੰਜਾਬ ਦੇ ਵਿੱਚ ਆਏ ਹੋਏ ਸੀ ਤੇ ਭਗਵੰਤ ਮਾਨ ਹੋਰਾਂ ਨੇ ਚਾਕ ਆਊਟ ਕੀਤਾ ਸੀ, ਉੱਥੇ ਟਾਈਮ ਲਿਆ ਹੋਇਆ ਸੀ ਔਰ ਸੰਜੇ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਸਾਨੂੰ ਟੋਕਨ ਵੀ ਮਿਲ ਗਿਆ ਸੀ, ਮਤਲਬ ਕਿ ਸਾਡਾ ਫਾਈਨਲ ਹੋ ਗਿਆ ਸੀ।
ਜੀ
ਪਰ ਉਸ ਤੋਂ ਬਾਅਦ ਇਹ ਗੱਲ ਹੋਈ ਕਿ 12 ਅਪ੍ਰੈਲ ਤੱਕ ਮੁਲਾਕਾਤ ਕਰਨ ਤੋਂ ਨਾ ਕਰ ਦਿੱਤੀ ਗਈ ਹੈ ਤੇ ਉਹਦੇ ਲਈ ਹਵਾਲਾ ਲਾ ਐਂਡ ਆਰਡਰ ਦਾ ਦਿੱਤਾ ਗਿਆ ਹੈਗਾ।
ਜੀ
ਹੁਣ ਅੱਜ ਮੈਂ ਜਿਹੜਾ ਉਹਨਾਂ ਦਾ ਤਿਹਾੜ ਜੇਲ੍ਹ ਦਾ ਰਜਿਸਟਰ ਕੱਢ ਕੇ ਦੇਖਿਆ ਆਨਲਾਈਨ, ਉਹਦੇ ਵਿੱਚ 2200 ਬੰਦਿਆਂ ਨੇ ਉੱਥੇ ਬੰਦੀਆਂ ਨਾਲ ਮੁਲਾਕਾਤ ਕੀਤੀ ਹੈ। ਉਹ ਤਾਂ ਭਾਈ ਸਧਾਰਨ ਬੰਦੇ ਹੋਣਗੇ, 2200 ਜਿਹੜੇ ਆਏ ਹੋਣਗੇ, ਉਹਨਾਂ ਤੋਂ ਕੋਈ ਖਤਰਾ ਹੋ ਸਕਦਾ।
ਜੀ
ਇੱਕ ਪੰਜਾਬ ਦਾ ਮੁੱਖ ਮੰਤਰੀ, ਉਹ ਤੋਂ ਕੀ ਖਤਰਾ ਹੋ ਸਕਦਾ?
ਬਿਲਕੁਲ।
ਸੰਜੇ ਸਿੰਘ ਰਾਜ ਸਭਾ ਦਾ MP, ਉਹ ਤੋਂ ਕੀ ਖਤਰਾ ਹੋ ਸਕਦਾ? ਇਹ ਗੱਲ ਸਮਝ ਪੈਂਦੀ ਹੈ। ਹਾਲਾਂਕਿ ਆਤਿਸ਼, ਜਦੋਂ ਵੀ ਕੇਜਰੀਵਾਲ ਨਾਲ ਜਿੰਨੀਆਂ ਮੁਲਾਕਾਤਾਂ ਹੋ ਰਹੀਆਂ, ਉਹਨਾਂ ਵੱਲੋਂ ਪਹਿਲਾਂ ਖੁਦ ਵੀ ਨਾਂ ਦਿੱਤੇ ਗਏ ਕਿ ਇਹ ਇਹ ਬੰਦੇ ਮੇਰੇ ਪਰਿਵਾਰਕ ਮੈਂਬਰ ਜਾਂ ਮੇਰੇ ਵਕੀਲ ਜਾਂ ਸੰਦੀਪ ਪਾਠਕ ਮੇਰੇ ਨਾਲ ਮੁਲਾਕਾਤ ਕਰ ਸਕਦੇ ਨੇ। ਪਰ ਜਦੋਂ ਫਾਰਮਲੀ ਰਿਕੁਐਸਟ ਪੰਜਾਬ ਦੇ ਚੀਫ ਮਿਨਿਸਟਰ ਆਫਿਸ ਬੰਨੀਓਂ ਚਲੀ ਗਈ ਸੀਗੀ, ਫੇਰ ਮਨਾ ਕਰਨ ਦਾ ਮੈਨੂੰ ਨਹੀਂ ਲੱਗਦਾ ਕਿ ਜਦੋਂ ਤੁਸੀਂ ਓਕੇ ਕਰਤਾ ਇੱਕ ਵਾਰੀ ਫੇਰ ਰੱਦ ਕੀਤਾ।
ਜੀ
ਹਵਾਲਾ ਕਿਉਂ ਕਿ ਕਿਸ ਕਿਸਮ ਦਾ ਕੋਈ ਸਿਕਿਉਰਿਟੀ ਰੀਜ਼ਨ ਕਿਹੜਾ ਹੋ ਸਕਦਾ ਇਹ ਤਾਂ ਮੈਨੂੰ ਨਹੀਂ ਪਤਾ ਹੈਗਾ, ਪਰ ਮੈਨੂੰ ਇਹ ਲੱਗਦਾ ਕਿ ਇੱਕ ਤਾਂ ਜੇ ਇਹਨਾਂ ਨੂੰ ਇਹ ਲੱਗਦਾ ਕਿ ਸਿਆਸੀ ਤੌਰ ਤੇ ਕੇਜਰੀਵਾਲ ਨੂੰ ਜਿੰਨਾ ਵੀ ਠਿੱਠ ਕੀਤਾ ਜਾ ਸਕਦਾ ਉਹ ਕਰ ਗਏ ਅਸੀਂ।
ਜੀ ਬਿਲਕੁਲ
ਦੂਸਰਾ ਇਹ ਲੱਗਦਾ ਸੀ ਕਿ ਜੇ ਮੁਲਾਕਾਤ ਹੋਏਗੀ ਤਾਂ ਕੋਈ ਉਹਦਾ ਪੋਲੀਟੀਕਲ ਸੰਦੇਸ਼ ਹੈ ਜਿਹੜਾ ਉਹ ਬਾਹਰ ਆਏਗਾ।
ਜੀ।
ਮੁਲਾਕਾਤ ਤੇ ਬੰਦਾ ਜਦੋਂ ਕਿਤੇ ਵੀ ਜਾਂਦਾ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ, ਉੱਥੇ ਜਿਹੜਾ ਅੰਦਰ ਹੈ ਬੰਦਾ ਉਹਨੂੰ ਇੱਕ ਢਾਰਸ ਮਿਲਦੀ ਹੈਗੀ ਹੈ, ਉਹਨੂੰ ਹੱਲਾਸ਼ੇਰੀ ਮਿਲਦੀ ਹੈ ਇੱਕ।
ਜੀ
ਤਾਂ ਇਹ ਭਾਜਪਾ ਦਾ ਇੱਕ ਇਹ ਵੀ ਇਹਨਾਂ ਨੂੰ ਲੱਗਦਾ ਹੋਊ ਕਿ ਉਹਨੂੰ ਭਾਵਨਾਤਮਕ ਤੌਰ ਤੇ ਇਮੋਸ਼ਨਲੀ ਉਹਨੂੰ ਡੈਮੇਜ ਕੀਤਾ ਜਾਵੇ।
ਜੀ।
ਸੋ ਇਹ ਕਾਰਨ ਹੋ ਸਕਦੇ ਆ। ਨਾਰਮਲੀ ਸਿਆਸਤ ਹੈ, ਜਿਵੇਂ ਕੇਜਰੀਵਾਲ ਪਹਿਲਾਂ ਜਦੋਂ ਸੰਮਣ ਜਾਂਦੇ ਸੀ ਈਡੀ ਦੇ, ਬਾਰ-ਬਾਰ ਲਾਈਨ ਤੋਂ ਨਾ ਕਰੀ ਜਾਂਦਾ ਸੀ, ਉਸੇ ਤਰ੍ਹਾਂ ਹੀ ਹੋ ਸਕਦਾ ਇਹਨਾਂ ਨੇ ਉਹਨੂੰ ਠਿੱਠ ਕਰਨ ਦੇ ਲਈ ਇਹ ਰਾਹ ਹੈ ਜਿਹੜਾ ਅਖਤਿਆਰ ਕੀਤਾ ਹੋਵੇ।
ਜੀ।
ਪਰ ਜਿਹੜਾ ਸੰਵਿਧਾਨਕ ਰਾਈਟ ਹੁੰਦਾ, ਤੁਹਾਡਾ ਕੰਸਟੀਟਿਊਸ਼ਨਲ ਰਾਈਟ ਹੈ, ਉਹ 'ਤੇ ਇਸ ਕਿਸਮ ਦਾ ਕੋਈ ਲੀਕ ਵੱਜਦੀ ਹੈ ਤਾਂ ਉਹਨੂੰ ਚੰਗਾ ਨਹੀਂ ਮੰਨਿਆ ਜਾਂਦਾ।
ਜੀ। ਚਰਨਜੀਤ ਜੀ, ਸੰਜੇ ਸਿੰਘ ਦੀ ਗੱਲ ਕਰ ਰਹੇ ਹਾਂ ਤਾਂ ਸੰਜੇ ਸਿੰਘ ਕੱਲ੍ਹ ਪੰਜਾਬ 'ਚ ਸੀ, ਤਾਂ ਉਹਨਾਂ ਨੇ ਚੰਡੀਗੜ੍ਹ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਤੇ ਸਾਰੇ ਉਮੀਦਵਾਰਾਂ ਨਾਲ ਜਿਹੜੇ ਕਿ ਲੋਕ ਸਭਾ ਚੋਣਾਂ ਦੇ ਨੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨਾਲ ਮੀਟਿੰਗ ਵੀ ਕੀਤੀ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਰਣਨੀਤੀ ਵੀ ਤਿਆਰ ਕੀਤੀ ਹੈ। ਤੇ ਅਸੀਂ ਜਾਣਨਾ ਚਾਹਾਂਗੇ ਵੀ ਕਿ ਇਸ ਮੀਟਿੰਗ ਤੋਂ ਪਹਿਲਾਂ ਜਿਵੇਂ ਸੰਜੇ ਸਿੰਘ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਰਿਹਾਇਸ਼ ਤੇ ਸਵਾਗਤ ਕੀਤਾ ਹੈ, ਉਸ ਸਵਾਗਤ ਨੂੰ ਕਿਵੇਂ ਦੇਖਦੇ ਹੋ? ਜਿਵੇਂ ਕੱਲ੍ਹ ਦੀ ਮੀਟਿੰਗ 'ਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਇੱਕ ਮੰਚ ਤੇ ਇਕੱਠੇ ਬੈਠੇ ਦਿਖਾਈ ਦਿੱਤੇ, ਤੁਹਾਨੂੰ ਕੀ ਲੱਗਦਾ ਵੀ ਕਿ ਲੋਕ ਸਭਾ ਚੋਣਾਂ 'ਚ ਇਸ ਦਾ ਕੀ ਸੰਦੇਸ਼ ਜਾਏਗਾ?
ਦੇਖੋ, ਇੱਕ ਮੈਸੇਜ ਦੇਣ ਲਈ ਡੈਲੀਬਰੇਟਲੀ ਅਟੈਂਪਟ ਸੀਗੀ ਇਹ। ਆਪਾਂ ਇਹ ਨਹੀਂ ਕਹਿ ਸਕਦੇ ਸੰਜੇ ਸਿੰਘ ਆਇਆ ਤੇ ਮੀਟਿੰਗ ਕਰਕੇ ਚਲਾ ਗਿਆ।
ਜੀ।
ਦੇਖੋ, ਬੜੇ ਟਾਈਮ ਤੋਂ ਇੱਕ ਗੱਲ ਪੰਜਾਬ ਦੀ ਸਿਆਸਤ ਦੇ ਵਿੱਚ ਚਰਚਾ 'ਚ ਰਹੀ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਲੈ ਕੇ, ਕਿ ਪੰਜਾਬ ਦੀ ਲੀਡਰਸ਼ਿਪ ਔਰ ਦਿੱਲੀ ਦੀ ਲੀਡਰਸ਼ਿਪ, ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਦੀ ਲੀਡਰਸ਼ਿਪ ਨੂੰ ਡਿਕਟੇਟ ਕਰਦੀ ਹੈ।
ਜੀ।
ਇੱਕ ਗੈਪ ਸਮਝਿਆ ਜਾਂਦਾ ਸੀ, ਇੱਕ ਉਹਨਾਂ 'ਚ ਤਰੇੜ ਸਮਝੀ ਜਾਂਦੀ ਸੀ ਦੋਹਾਂ ਧਿਰਾਂ ਦੇ ਵਿੱਚ, ਔਰ ਇਹ ਗੈਪ ਦਾ ਜਿਹੜਾ ਵਿਰੋਧੀ ਧਿਰ ਵਾਲੇ ਸੀ, ਆਪੋਜੀਸ਼ਨ ਵਾਲੇ ਨੇ, ਉਹ ਫਾਇਦਾ ਵੀ ਲੈਂਦੇ ਸੀ ਤੇ ਇਹਦਾ ਪ੍ਰਚਾਰ ਵੀ ਲੋਕਾਂ ਦੇ ਵਿੱਚ ਕਰਦੇ ਸੀ ਕਿ ਸਾਰਾ ਕੁਝ ਹੈ ਜਿਹੜਾ ਉਹ ਦਿੱਲੀ ਤੋਂ ਚੱਲ ਰਿਹਾ ਹੈਗਾ।
ਜੀ।
ਸੋ ਹੁਣ ਚੋਣਾਂ ਦਾ ਮੌਕਾ ਹੈਗਾ ਤਾਂ ਸੰਜੇ ਸਿੰਘ ਨੇ ਇੱਕ ਕਮਾਂਡ ਸੰਭਾਲੀ ਹੈ ਕੇਜਰੀਵਾਲ ਤੋਂ ਬਾਅਦ। ਨੈਸ਼ਨਲ ਪੱਧਰ ਤੇ ਵੀ ਆਪਾਂ ਜਿੰਨੀਆਂ ਵੀ ਪ੍ਰੈਸ ਕਾਨਫਰੰਸ ਕੀਤੀਆਂ ਨੇ, ਜਿਵੇਂ ਉਹ ਅਗਰੈਸਿਵਲੀ ਮੂਵ ਕਰ ਰਹੇ ਨੇ, ਸੋ ਪੰਜਾਬ ਦੇ ਵਿੱਚ ਵੀ ਆ ਕੇ ਉਹਨਾਂ ਨੇ ਕੱਲ੍ਹ ਚਾਹੇ ਉਹਨਾਂ ਦਾ ਸਵਾਗਤ ਜਿਵੇਂ ਤੁਸੀਂ ਕਿਹਾ ਹੈਗਾ ਕਿ ਗਰਮਜੋਸ਼ੀ ਨਾਲ ਕੀਤਾ ਗਿਆ ਹੈਗਾ, ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਕੈਂਡੀਡੇਟਸ ਹੈਗੇ ਨੇ ਜਾਂ MLA ਹੈਗੇ ਨੇ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਨੇ।
ਜੀ
ਮੋਟੇ ਤੌਰ ਤੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਸੰਦੀਪ ਪਾਠਕ ਹੋਵੇ, ਸੰਜੇ ਸਿੰਘ ਹੋਵੇ, ਮੁੱਖ ਮੰਤਰੀ ਹੋਵੇ, ਇੱਕ ਯੂਨਾਈਟਿਡ ਫੇਸ ਹੈ ਜਿਹੜਾ ਉਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਵੇ ਕਿ ਨਹੀਂ, ਸਾਰਾ ਕੁਝ ਮਿਲ ਮਿਲਾ ਕੇ ਆਪਸ 'ਚ ਬੈਠ ਕੇ ਸਹਿਮਤੀ ਨਾਲ ਹੋ ਰਿਹਾ ਔਰ ਦਿੱਲੀ ਦੀ ਕਿਸੇ ਕਿਸਮ ਦੀ ਪੰਜਾਬ ਦੇ ਵਿੱਚ ਕੋਈ ਦਖਲਅੰਦਾਜ਼ੀ ਉਸ ਤਰ੍ਹਾਂ ਦੀ ਨਹੀਂ।
ਜੀ ਬਿਲਕੁਲ
ਸਿਰਫ ਇਹ ਦਿਖਾਉਣ ਲਈ, ਇੱਕ ਪਰਸੈਪਸ਼ਨ ਘੜਨ ਦੇ ਲਈ ਕੱਲ੍ਹ ਜਿਹੜਾ ਇਹ ਸਾਰਾ ਇੱਥੇ ਆਉਣਾ ਸੰਜੇ ਸਿੰਘ ਦਾ, ਉਹਨੂੰ ਮਿਲਣਾ, ਉਹਨੂੰ ਵਾਇਰਲ ਕਰਨਾ ਕਿ ਉਹਦੀ ਕਿਸ ਤਰ੍ਹਾਂ ਮੁਲਾਕਾਤ ਰਹਿੰਦੀ ਹੈ। ਫਿਰ CM ਨੇ ਵੱਖਰੇ ਤੌਰ ਤੇ 1 ਘੰਟਾ ਉਹਨਾਂ ਨਾਲ ਮੁਲਾਕਾਤ ਕੀਤੀ ਹੈਗੀ ਹੈ, ਮਿਲੇ ਹੈਗੇ ਨੇ, ਔਰ ਪਾਰਟੀ ਦੇ ਜਿਹੜੇ ਵਿਧਾਇਕ ਹੈ, ਕੈਂਡੀਡੇਟ, ਉਹਨਾਂ ਨੂੰ ਵੀ ਰਣਨੀਤੀ ਜਾਂ ਆਪਾਂ ਕਹਿ ਦਈਏ ਕਿ ਮੰਤਰ ਹੈ ਜਿੱਤ ਦਾ, ਉਹ ਦੱਸਿਆ ਹੈਗਾ।
ਜੀ।
ਸੋ ਸਾਰਿਆਂ ਦਾ ਇੱਕ ਪੋਲੀਟੀਕਲ ਮਕਸਦ ਦੇ ਨਾਲ ਆਏ ਸੀ ਔਰ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਸੀ ਕਿ ਉਹ ਸਾਰੇ ਇਕੱਠੇ ਨੇ, ਕੋਈ ਉੱਪਰ ਨਹੀਂ, ਕੋਈ ਨੀਚੇ ਨਹੀਂ।
ਜੀ। ਇਹ ਸਨ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।